ਸਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਐਸ ਵਕਤ ਤਾਂ ਪਾਉ ਜਗ੍ਹਾ ਤੇ ਬੈਠੇ ਆ ਜਿੱਥੇ 13 ਫਰਵਰੀ ਤੋਂ ਲੈ ਕੇ ਲਗਾਤਾਰ ਜਿਹੜਾ ਆਪਣਾ ਖਨੌਰੀ ਮੋਰਚਾ ਜੰਮਿਆ ਹੋਇਆ ਸ਼ੰਭੂ ਮੋਰਚਾ ਲੱਗਿਆ ਹੋਇਆ ਰਤਨਪੁਰਾ ਲੱਗਿਆ ਹੋਇਆ ਚਾਰ ਗੇਟ ਦੀਆਂ ਮੀਟਿੰਗਾਂ ਇਸ ਕੇਂਦਰ ਸਰਕਾਰ ਨਾਲ ਆਪਣੀਆਂ ਹੋ ਚੁੱਕੀਆਂ ਉਹ ਜਿਹੜੀਆਂ ਮੀਟਿੰਗਾਂ ਬੇਸ਼ਿੱਟਾ ਰਹੀਆਂ ਮੋਰਚਾ ਚੜ੍ਹਦੀ ਕਲਾ ਦੇ ਵਿੱਚ ਲਗਾਤਾਰ ਜਿਹੜਾ ਚੱਲ ਰਿਹਾ ਅਗਰ ਸਰਕਾਰ ਨੇ ਜਦੋਂ ਇਸ ਮੰਗਾਂ ਵਾਲੇ ਇਸ ਮੋਰਚੇ ਵੱਲੋਂ ਮੂੰਹ ਮੋੜਿਆ ਤਾਂ ਆਪਾਂ ਦੋ ਫੋਰਮਾਂ ਨੇ ਇਕੱਠੇ ਹੋ ਕੇ ਮੀਟਿੰਗ ਕਰਕੇ ਫੈਸਲਾ ਕੀਤਾ ਕਿ 26 ਤਰੀਕ ਤੋਂ ਖਨੌਰੀ ਮੋਰਚੇ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰਮਰ ਤੇ ਬੈਠਣਗੇ ਅਗਰ 10 ਦਿਨਾਂ ਦੇ ਵਿੱਚ ਸਰਕਾਰ ਨੇ ਕੋਈ ਗੱਲਬਾਤ ਨਾ ਕੀਤੀ ਇਹ ਮੰਗਾ ਲਾਗੂ ਨਾ ਕੀਤੀਆਂ ਤਾਂ ਸ਼ੰਭੂ ਬਾਰਡਰ ਤੋਂ ਵੀ ਪੈਦਲ ਮਾਰ ਤੋਰੇ ਜਾਣਗੇ ਕਿਉਂ ਤੋਰਨੇ ਪਏ ਸਾਡਾ ਫੈਸਲਾ ਸੀ ਦੋਨਾਂ ਫੋਰਮਾਂ ਦਾ ਹਮੇਸ਼ਾ ਅਸੀਂ ਮੀਟਿੰਗ ਦੇ ਵਿੱਚ ਕਹਿੰਦੇ ਰਹੇ ਆ ਕਿ ਟਰੈ ਟਰਾਲੀਆਂ ਲੈ ਕੇ ਜੋ ਕੰਦਾ ਕੱਢੀਆਂ ਨੇ ਕੇਂਦਰ ਸਰਕਾਰ ਨੇ ਉਹ ਕੰਦਾ ਚੱਕ ਦੇ ਅਸੀਂ ਜੋ ਵੀ ਜੰਤਰ ਮੰਤਰ, 라ਵਲੀਲਾ ਗਰਾਊਂਡ ਦੇ ਵਿੱਚ ਲਿਖਤੀ ਦਿੱਤਾ ਹੋਇਆ ਉੱਥੇ ਅਸੀਂ ਆਪਦੇ ਜਾ ਕੇ ਮੰਗਾਂ ਜਿਹੜੀ ਆਪਦੀ ਆਵਾਜ਼ ਹੈ ਕੇਂਦਰ ਦੇ ਆਪਦੇ ਰਾਜਧਾਨੀ ਚ ਠਾਵਾਂਗੇ ਅਗਰ ਉਹ ਸਰਕਾਰ ਨੇ ਕੁਝ ਨਹੀਂ ਕੀਤਾ ਇਹਨਾਂ ਦੇ ਬਿਆਨਵਾਜੀ ਆਉਣ ਲੱਗ ਗਈ ਬਈ ਕਿਸਾਨ ਪੈਦਲ ਜਾ ਸਕਦੇ ਨੇ ਇਹਨਾਂ ਦੀ ਆਵਾਜ਼ ਹੀ ਰਾਜਧਾਨੀ ਦੇ ਵਿੱਚ ਹੱਕ ਹੈ ਇਹਨਾਂ ਨੂੰ ਬੈਠਣ ਦਾ ਪਰ ਇਹਨਾਂ ਨੇ ਪੈਦਲ ਵੀ ਜਿਹੜੇ ਆਪਣੇ ਉਹ ਰੋਕੇ ਨਹੀਂ 16 ਕਿਸਾਨ ਸਾਡੇ ਉੱਥੇ ਵੀ ਜ਼ਖਮੀ ਕੀਤੇ ਨੇ ਉਹ ਸਾਰੀਆਂ ਗੱਲਾਂ ਚੋਂ ਭਾਫਦੇ ਹੋਏ ਆ ਸਾਰੇ ਪ੍ਰੋਗਰਾਮ ਆਪਾਂ ਕਰਕੇ ਵੇਖ ਲਏ ਜਿਹੜਾ ਕੁਝ ਉਹਨਾਂ ਨੇ ਕਿਹਾ ਉਹ ਵੀ ਕਰਕੇ ਵੇਖਿਆ ਅਖੀਰ ਨੂੰ ਫਿਰ ਜਿਹੜਾ ਐਕਸ਼ਨ ਮਰਨ ਵਰਤ ਦਾ ਉਹ ਅੱਜ 16ਵਾਂ ਦਿਨ ਹੈ ਲਗਭਗ ਘੰਟੇ ਦੋ ਘੰਟਿਆਂ ਨੂੰ 17ਵੇਂ ਦਿਨ ਚ ਆਪਾਂ ਦਾਖਲ ਹੋਵਾਂਗੇ ਸਰਕਾਰ ਬੋਲਣ ਵੀ ਨਹੀਂ ਦਿੰਦੀ ਮਰਨ ਵੀ ਨਹੀਂ ਦਿੰਦੀ ਤੋਂ ਕਹਾਵਤਾ ਸੀ ਸੁਣਿਆ ਸੀ ਪਹਿਲਾਂ ਵੀ ਇਹਨਾਂ ਸਰਕਾਰਾਂ ਨੇ ਸਾਡੇ ਗੱਲ 'ਚ ਰੱਸਾ ਪਾਇਆ ਹੋਇਆ ਜਿੰਨੀ ਕਿ ਇਹਨਾਂ ਨੂੰ ਲੋੜ ਹੈ ਉਹਨਾਂ ਕੇ ਸਾਹ ਲੈ ਲੈਂਦੇ ਨੇ ਜਦੋਂ ਲੋੜ ਨਹੀਂ ਤਾਂ ਰਸਟੇ ਲਾ ਕਰ ਦਿੰਦੇ ਉਹ ਪੋਜੀਸ਼ਨ ਅੱਜ ਖਨੌਰੀ ਮੋਰਚੇ ਤੇ ਜੋ ਸਾਨੂੰ ਗੁਪਤ ਸੂਚਨਾ ਮਿਲੀ ਹੈ ਜੋ ਰਿਪੋਰਟਾਂ ਆਈਆਂ ਨੇ ਕਿ ਕਿਸੇ ਵੇਲੇ ਵੀ ਦੋਨੇ ਸਰਕਾਰਾਂ ਰਲ ਕੇ ਖਨੌਰੀ ਮੋਰਚੇ ਤੇ ਹਮਲਾ ਕਰਕੇ ਸਰਦਾਰ ਦਿਗਜੀਤ ਸਿੰਘ ਡੱਲੇਵਾਲ ਨੂੰ ਆਪਦੇ ਕਬਜ਼ੇ ਚ ਲੈ ਸਕਦੇ ਜਾਂ ਗ੍ਰਿਫਤਾਰ ਕਰ ਸਕਦੇ ਆ ਉਹਦੀ ਤਿਆਰੀ ਦੇ ਵਿੱਚ ਸਾਡੇ ਜਿਹੜੀਆਂ ਪੈਣਾ ਮਾਵਾਂ ਜਿਹੜੀਆਂ ਮੋਰਚੇ ਦੇ ਵਿੱਚ ਡਟੀਆਂ ਹੋਈਆਂ ਨੇ ਸਾਡੇ ਵੀਰ ਬੈਠੇ ਨੇ ਪਰ ਦੇ ਇੰਨਾ ਕੁਛ ਦੇ باوجود ਸਾਨੂੰ ਮਾਰ ਕੇ ਲਤੜ ਕੇ ਉਹ ਅਗਰ ਗਾਹਾਂ ਨੂੰ ਬਾਧਦੇ ਆ ਤਾਂ ਫਿਰ ਨਾਲ ਇਹਨਾਂ ਦੀ ਜਿਹੜੀ ਇਸ ਵੇਲੇ ਅਸੀਂ ਸਾਰਿਆਂ ਨੂੰ ਲੈ ਫੋ ਰਿਹਾ ਉਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਨਾਲ ਦੇ ਜਿਹੜੇ ਸਾਡੇ ਪਿੰਡ ਜਿੱਥੋਂ ਲੰਗਰ ਆ ਰਿਹਾ ਰੋ ਜਿਹੜੀ ਸੰਗਤ ਆ ਰਹੀ ਹੈ ਦੂਰ ਤੋਂ ਜਿਹੜੇ ਹਰਿਆਣੇ ਦੇ ਸਾਡੇ ਕਿਸਾਨ ਐ ਪੰਜਾਬ ਦੇ ਕਿਸਾਨ ਐ ਜਿੱਥੋਂ ਵੀ ਸਾਡੀ ਆਵਾਜ਼ ਸੁਣਦੀ ਐ ਜਦੋਂ ਵੀ ਆਪਦੇ ਵਹੀਕਲ ਤਿਆਰ ਕਰਕੇ ਖਨੌਰੀ ਮੋਰਚੇ 'ਚ ਪਹੁੰਚੋ ਜੇ ਸਮਾਂ ਇਹ ਜਿਹੜਾ ਪ੍ਰੋਗਰਾਮ ਐ ਸਿਖਰਾਂ ਤੇ ਲੈ ਕੇ ਗਏ ਵੇ ਆ ਅਗਰ ਸਰਕਾਰ ਕੋਈ ਵੀ ਹਮਲਾ ਕਰਦੀ ਐ ਉਹਦਾ ਮੂੰਹ ਤੋੜ ਜਵਾਬ ਦੇਵਾਂਗੇ ਅਸੀਂ ਤਾਂ ਲੜਾਂਗੇ ਜਿੰਨੇ ਮੋਰਚੇ ਦੇ ਵਿੱਚ ਬੈਠੇ ਆ ਪਰ ਭਰਾਵੋ ਘਰਾਂ 'ਚ ਸਮਾਂ ਨਹੀਂ ਦੇਖੀਦਾ ਟਾਈਮ ਨਹੀਂ ਦੇਖੀਦਾ ਜਿਹੜੇ ਵੀ ਜਿਹੜੇ ਸਾਡੇ ਕਿਸਾਨ ਨੂੰ ਪੈਣ ਨੂੰ ਵੀਰ ਨੂੰ ਅਮ ਸੂਚਕੋ ਮੈਸੇਜ ਮਿਲ ਗਿਆ ਤਾਂ ਉਹ ਆਪ ਦੀ ਤਿਆਰੀ ਕਰਕੇ ਖਨੌਰੀ ਆਉਣ ਤੇ ਆਪਦੇ ਪਿੰਡਾਂ ਦੇ ਵਿੱਚ ਨੇੜਲਿਆਂ ਦੇ ਵਿੱਚ ਲਾਉਂਸਮੈਂਟਾ ਕਰਾ ਕੇ ਜਾਣੇ ਉਹ ਟਾਈਮ ਨਹੀਂ ਕਿਸੇ ਵੇਲੇ ਵੀ ਇਹ ਹਮਲਾ ਕਰ ਸਕਦੇ ਆ ਲਗਭਾਗੇ ਤੈ ਹੈ ਕਿ ਜਿੰਨੇ ਇਹਨਾਂ ਨੇ ਹਮਲੇ ਕੀਤੇ ਆ ਸਰਕਾਰਾਂ ਨੇ 12 ਵਜੇ ਤੋਂ ਬਾਅਦ ਹੀ ਕੀਤੇ ਆ ਤਾਂ ਕਿਉਂਕਿ ਉਦੋਂ ਸੰਗਤ ਸੌ ਜਾਂਦੀ ਹੈ ਤੜਕ ਹੋ ਜਾਂਦੇ ਨੇ ਬੇਸਲੇ ਹੋ ਜਾਂਦੇ ਆ ਤਾਂ 12 ਵਜੇ ਤੋਂ ਲੈ ਕੇ 7 ਵਜੇ ਤੱਕ ਦਾ ਜਿਹੜਾ ਸਮਾਂ 7 ਘੰਟੇ ਉਹ ਸਾਡੇ ਲਈ ਬੜਾੇ ਲੋਡ ਹੈ ਧਿਆਨ ਕਰਨ ਦੀ ਲੋੜ ਹੈ ਕਿ ਜੇ ਸਰਕਾਰ ਹਮਲਾ ਕਰਦੀ ਹੈ ਤਾਂ ਅਸੀਂ ਸੜਕਾਂ ਤੇ ਆ ਕੇ ਉਹਨੂੰ ਵਾਪਸ ਮੁੜਗੇ ਤੇ ਸਰਦਾਰ ਜਗਜੀਤ ਸਿੰਘ ਢੱਲੇਵਾਲ ਕਿਸ ਗੱਲ ਤੇ ਮਰਨ ਵਰਤ ਕਰ ਰਿਹਾ ਉਹ ਜਿਹੜੀਆਂ 12 ਮੰਗਾਂ ਨੇ ਸਾਡੀਆਂ ਉਹਨੂੰ ਲਾਗੂ ਕਰਵਾਉਣ ਲਈ ਲਗਾਤਾਰ ਆਪਾਂ ਲੜ ਰਹੇ ਆ ਅਪੀਲ ਕਰਾਂਗੇ ਆਸ ਵੀ ਕਰਾਂਗੇ ਕਿ ਤੁਸੀਂ ਆਪਦਾ ਟਾਈਮ ਕੱਢ ਕੇ ਹੁਣੇ ਰਾਤ ਨੂੰ ਜਿੱਦੋਂ ਦੂਰ ਨੇੜੇੋਂ ਮੋਰਚੇ ਤੇ ਪਹੁੰਚੋ ਧੰਨਵਾਦ ਸਾਡੇ ਨਾਲ ਮੇਰੇ ਸਾਰੇ ਫੋਰਮ ਦੇ ਜਿਹੜੇ ਸਾਡੇ ਆਗੂ ਵੀ ਖੜੇ ਨੇ ਦੀਪ ਵੀ ਕੇ ਸ਼ੰਭੂ ਮੋਰਚੇ ਤੇ ਇਹਨਾਂ ਨੇ ਬੜਾ ਕੁਝ ਹੰਡਾਇਆ ਬੜਾ ਕੁਝ ਦੇਖਿਆ ਇਹ ਵੀ ਜਿਹੜੀ ਆਪਣੀ ਸੰਗਤਾਂ ਨੂੰ ਅਪੀਲ ਕਰਨਾ ਚਾਹਣਗੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੀ ਅਪੀਲ ਦਾ ਬਾਬਾ ਜੀ ਨੌਜਵਾਨਾਂ ਨੂੰ ਵੀ ਤੁਹਾਡਾ ਫਰਜ ਹੈ ਬਾਈ ਖਨੋਰੀ ਬਾਰਡਰ ਨੂੰ ਆ ਕੇ ਤਕੜਾ ਕਰੋ ਥੋਡੀਆਂ ਪੀੜ੍ਹੀਆਂ ਵਾਸਤੇ ਥੋਡੀਆਂ ਨਸਲਾਂ ਨੂੰ ਬਚਾਉਣ ਵਾਸਤੇ ਥੋਡੀਆਂ ਫਸਲਾਂ ਨੂੰ ਬਚਾਉਣ ਵਾਸਤੇ ਸਰਦਾਰ ਜਗਜੀਤ ਸਿੰਘ ਢੱਲੇਵਾਲ ਜੀ ਅੱਜ 16 ਦਿਨ ਹੋ ਗਏ ਉਹਨਾਂ ਨੂੰ ਉਹਨਾਂ ਨੇ ਦਵਾਈ ਵੀ ਨਹੀਂ ਦਿੱਤੀ ਉਹ ਭੁੱਖ ਹੜਤਾਲ ਤੇ ਨੇ ਮਰਨ ਵਰਤਦੇ ਨੇ ਕਿਹਦੇ ਲਈ ਨੇ ਬਾਬਾ ਜੀ ਹੈਨਾ ਥੋੜੇ ਲਈ ਨੇ 40 ਸਾਲ ਦਾ ਸੰਘਰਸ਼ ਉਹਨਾਂ ਦਾ ਜੇ ਐਡਾ ਵੱਡਾ ਲੀਡਰ ਪੈਦਾ ਹੋਇਆ ਤਾਂ 40 ਸਾਲ ਲੱਗੇ ਉਸ ਸੰਘਰਸ਼ ਨੂੰ ਕਰਨ ਚ ਐਵੇਂ ਲੀਡਰ ਤਿਆਰ ਨਹੀਂ ਹੁੰਦੇ ਜੇ ਐ ਜੱਗ ਤੋਂ ਚਲੇ ਗਏ ਨਾ ਬਾਬਾ ਜੀ ਦਵਾਰਾਂ ਮੋਰਚੇ ਲੜਨ ਜੋਗੇ ਬਨੇ ਰਹੋਗੇ ਭੁੱਲ ਜਿਓ ਐਮਐਸਪੀ ਚੀਜ਼ ਕੀ ਹੁੰਦੀ ਆ ਅੱਜ ਦਵਾਰੇ ਮੋਰਚੇ 'ਚ ਜਾਨ ਪਾਈ ਹੈ ਨਾ ਤਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੇ ਪਾਈ ਆ ਸਾਡਾ ਫਰਜ਼ ਬਣਦਾ ਨੌਜਵਾਨੋ ਅਸੀਂ ਵੱਦ ਤੋਂ ਵੱਧ ਇੱਥੇ ਪੇਰੇਦਾਰੀ ਕਰੀਏ ਮੈਂ ਥੋੜੀ ਦੇਰ ਪਹਿਲਾਂ ਮਿਲ ਕੇ ਵੀ ਆਇਆ ਹੈ ਨਾ ਸਰਦਾਰ ਜੀ ਨੂੰ ਉੱਥੇ ਉਹਨਾਂ ਦੀ ਹਾਲਾਤ ਇਸ ਟਾਈਮ ਮਸੀਨਾ ਬਸ ਕਹਿ ਨਹੀਂ ਬਿਆਨ ਨਹੀਂ ਕਰ ਸਕਦੇ ਵੀ ਹੈ ਨਾ ਵੀ ਐਡਾ ਦਾੜਾ ਪ੍ਰਕਾਸ਼ ਉਹਨਾਂ ਦਾ ਹੈ ਨਾ ਐਡਾ ਐਡਾ ਦਾਲਮਡੋਲ ਸਰੀ ਹੈ ਨਾ ਅੱਜ ਉਹ ਬਹੁਤ ਬੀਤ ਚੁੱਕੇ ਨੇ ਹੈਨਾ ਕਿਦੇ ਲਈ ਬਈ ਹੈਨਾ ਤੁਹਾਡੀਆਂ ਫਸਲਾਂ ਲਈ ਤੁਹਾਡੀਆਂ ਨਸਲਾਂ ਲਈ ਤੇ ਤੁਸੀਂ ਘਰੇ ਬੈਠੋਗੇ ਪਹਿਲਾ ਇੱਕ ਵਾਰ ਪ੍ਰਸ਼ਾਸਨ ਐਵੇਂ ਕਰ ਚੁੱਕਿਆ ਉਹਨਾਂ ਨੂੰ ਇੱਥੋਂ ਚੱਕ ਕੇ ਕੇ ਲੈ ਗਏ ਅਸੀਂ ਦੁਬਾਰਾ ਵੀ ਵੇਟ ਕਰ ਰਹੇ ਹਾਂ ਵੀ ਉਹਨਾਂ ਨੂੰ ਚੱਕ ਕੇ ਲੈ ਜਾਣੇ ਭਾਈ ਸਾਡੇ ਤਾਂ ਜ਼ਮੀਰ ਜਾਗਦੇ ਨੇ ਅਸੀਂ ਤਾਂ ਮੋਰਚੇ ਤੇ ਖੜੇ ਹਾਂ ਠੀਕ ਹੈ ਨਾ ਸਾਨੂੰ ਮਾਰ ਕੇ ਸਰਕਾਰ ਲੈ ਜੂਗੀ ਤਾਂ ਇੱਥੇ ਲੈ ਜੂ ਪਰ ਹੱਥ ਨਹੀਂ ਲਗਣ ਦੇ ਜਿੰਦ ਤੱਕ ਅਸੀਂ ਸਾਡੀ ਜੀ ਜਾਨ ਹੋ ਗਈ ਅਸੀਂ ਇੱਥੇ ਡਟੇ ਖੜਾਂਗੇ ਹੱਥ ਮੰਨ ਕੇ ਅਪੀਲ ਕਰਦੇ ਹਾਂ ਭਾਈ ਸਾਰੇ ਨੂੰ ਅਪੀਲ ਕਰਦੇ ਆ ਵੱਧ ਤੋਂ ਵੱਧ ਖਨੋਰੀ ਬਾਡਰ ਨੂੰ ਤਕੜਾ ਕਰੋ ਰਾਤ ਵਾਸਤੇ ਸਪੈਸ਼ਲ ਅਪੀਲ ਹੈ ਵੀ ਰਾਤ ਨੂੰ ਸਾਨੂੰ ਇੱਥੇ ਵੱਧ ਤੋਂ ਵੱਧ ਨੌਜਵਾਨ ਚਾਹੀਦੇ ਨੇ ਹੈਨਾ ਤੇ ਨੌਜਵਾਨ ਹੈਗੇ ਵੀ ਨੇ ਡਟੇ ਵੀ ਹੋਏ ਨੇ ਪਰ ਵੀ ਵੱਧ ਤੋਂ ਵੱਧ ਚਾਹੀਦੇ ਨੇ ਤੇ ਅਸੀਂ ਢਾਲ ਬਣਨਾ ਹੈ ਸਰਦਾਰ ਜਗਜੀਤ ਸਿੰਘ ਢੱਲੇਵਾਲ ਦੀ ਉਹਨਾਂ ਨੂੰ ਬਚਾਉਣਾ ਹੈ ਠੀਕ ਹੈ ਨਾ ਤੇ ਇਸ ਮੋਰਚੇ ਨੂੰ ਫਤਿਹ ਕਰਨਾ ਸਾਰਿਆਂ ਨੂੰ ਬੇਨਤੀ ਹੈ ਵੀ ਵਹੀਰਾਂ ਕਿੱਤੋਂ ਆਪਣੀ ਜਿਹਨੂੰ ਜਿਦੋਂ ਵੀ ਮੈਸੇਜ ਮਿਲਦਾ ਹੈ ਨਾ ਤੇ ਆਪਣਾ ਖਨੋਰੀ ਬਾਡਰ ਨੂੰ ਸੰਭੂ ਬਾਡਰ ਨੂੰ ਬਾਡਰਾਂ ਨੂੰ ਤਕੜੇ ਕਰੋ ਬਾਬਾ ਜੀ ਇਹ ਮਸਲਾ ਨੂੰ ਫਸਲਾ ਨੂੰ ਬਚਾਉਣ ਦੀ ਲੜਾਈ ਆ ਤੇ ਸਾਰੇ ਰਲ ਕੇ

इस पूरे आंदोलन को शिखरों पर पहुंचा दिया है केंद्र सरकार बड़ी घबराई हुई है केंद्र सरकार के अंदर घबराहट है सरकार के पास हमारे सवालों के जवाब नहीं है सरकार को मांग पूरी ही करनी पड़ेगी तो इसलिए हाथ जोड़ के आप सबसे प्रार्थना है सरदार जगजीत सिंह डल्लेवाल जी ने एक ही बात कही है कि के केंद्र सरकार के पास दो विकल्प है या तो वो एमएसपी पे कानून बना दे या फिर वो मेरी कुर्बानी और शहादत ले ले तो साथियों जो वाहन योद्वा हमारे और आपके आने वाली पीढ़ियों के भविष्य को बचाने के लिए इतनी बड़ी कुर्बानी दे रहे हैं जिनको मशीन भी अटैच कर दी गई है क्योंकि डॉक्टरों का कहना है इनको कभी भी दिल का दौरा पड़ सकता है कभी भी ब्रेन हेमरेज हो सकती है क्योंकि इनका बीपी और शुगर बहुत ही ज्यादा फ्लक्चुएट कर रहा है वजन उनका बारह किलोग्राम से भी ज्यादा घट गया है तो आप सबसे हाथ जोड़ के प्रार्थना है जिस जिस साथी को ये सूचना मिल रही है हम सबकी तरफ से ਸਾਰੇ ਸਮਾਜ ਕੀ ਤਰਫ ਸੇ ਸਾਰੀ ਸੰਗਤ ਕੀ ਤਰਫ ਸੇ ਕਿ ਸਾਰੇ ਸਾਥੀ ਤੁਰੰਤ ਪਰਵਹੁ ਆਵਸ਼ਾਰ ਤੇ ਆਪਣੀ ਆਪਣੀ ਗਾੜੀਆਂ ਲੈ ਕੇ ਖਨੋਰੀ ਮੋਰਚੇ ਮੇ ਪਹੁੰਚੋ ਬਹੁਤ ਬਹੁਤ ਧੰਨਵਾਦ